ਇਹਨਾਂ ਦਾ ਬੇੜਾ ਬਿਠਾਤਾ।
ਭਗਵੰਤ ਮਾਨ ਬਣਿਆ, ਸਾਡਾ ਗਰੀਬਾਂ ਦਾ ਸਿਰ ਤੇ ਬਣਿਆ। ਛਾਤੀ ਤੋੜ ਕੇ ਕਹਿੰਦੀ ਆ ਮੈਂ, ਜੇ ਬਣਿਆ ਦਾ ਲਲਕਾਰ ਕੇ ਅਸੀਂ ਕਹਿੰਦੇ ਆ ਵੀ ਇਹ ਸਰਕਾਰ ਬਣੀ ਆ, ਗਰੀਬਾਂ ਦਾ ਸਿਰ ਤੇ ਬਣੀ ਹੈ, ਉਹ ਗਰੀਬਾਂ ਦਾ ਹੱਲ ਕਰੇ ਨਾ ਗਰੀਬਾਂ ਦਾ ਸਰਕਾਰ ਮਰੀ ਹੈ।
ਬੇੜਾ ਤਾਂ ਇਹਨੇ ਬਿਠਾਤਾ। ਬਾਦਲ ਦੀ ਵਿਚਾਰਾ ਬਾਦਲ ਤੇ ਦੇਲਾ ਵਿਚਾਰੇ ਨੇ ਸਾਰਿਆਂ ਨੂੰ ਗਰੀਬਾਂ ਨੂੰ ਉਹ ਕਰਿਆ ਸੀ ਬਾਦਲ ਨੇ। ਬਾਦਲ ਨੇ ਸਾਰਿਆਂ ਨੂੰ ਉਹ ਕਰਿਆ। ਨਾਲੇ ਕਣਕ ਦਿੰਦੇ ਸੀ, ਨਾਲੇ ਖੰਡ ਦਿੰਦੇ ਸੀ, ਚਾਹਾਂ
ਸਾਨੂੰ ਦੋ ਰੁਪਏ ਕਿਲੋ ਕਣਕ ਮਿਲਦੀ ਸੀ, ਦੋ ਰੁਪਏ ਕਿਲੋ ਜੀ।
ਪੰਜ ਕਿੱਲੋ ਕਣਕ ਆਉਂਦੀ ਹੈ, ਉਹਦਾ ਦਸ ਘਰ ਆਉਣ ਤਾਂ ਕੀ ਰੱਜੇਗਾ ਗਰੀਬਾਂ ਦੀ ਕਰਨ ਜੋਗ।
ਦਿੰਦੇ ਸੀ ਬਾਦਲ ਵਿਚਾਰਾ।
ਆ ਆ ਮੇਰੇ ਲੱਲੇ, ਆ ਮੇਰੇ ਮਰਾਸੀ, ਮੈਂ ਕਿੱਥੇ ਲੈ ਕੇ ਮਰਾਂ? ਨਾ ਮੈਨੂੰ ਕੋਈ ਮੇਰਾ ਹੱਲ ਕਰਨਾ, ਨਾ ਸੜਕ ਤੇ ਬਹਿ ਜਾਂਗੀ, ਮੇਰੇ ਕੋਈ ਮੁੰਡਾ ਕੇ ਮਰ ਕੇ ਗੱਲ ਪੈ ਜੂ। ਨਾ ਟੈਕ ਪੈਂਦਾ, ਦੋ ਟੈਕ ਹੋ ਗਿਆ, ਤੀਜਾ ਟੈਕ ਹੋ ਗਿਆ, ਬਸ ਗਈ ਖਤਮ ਕਹਾਣੀ। ਰਾਮ ਰਾਮ ਸੱਤ ਹੋਵੇਗੀ। ਇਹ ਜਿਹੜਾ ਗਰੀਬਾਂ ਨੂੰ ਆ ਕੇ ਕਦੇ ਡੰਡਾ ਮਾਰਦੇ, ਕਦੇ ਕੁਛ ਕਰ ਦੇਣਾ ਗਰੀਬਾਂ ਨੂੰ, ਕੋਈ ਵਿਚਾਰਾ ਕਿੱਥੇ ਟਿਕਾਣਾ ਲਾ ਕੇ ਬਿਠਾਉਣਾ, ਕੋਈ ਇਹੀ ਸਾਡਾ ਹੱਲ ਹੈ।
ਧੱਕਾਸ਼ਾਹੀ ਕਰਨ ਨੇ ਗਰੀਬਾਂ ਨੂੰ। ਸਾਡੇ ਚਾਚਾ ਕੇ ਸਾਨੂੰ ਲਿਆਂਦਾ ਉਹ।
ਕਿੰਨੇ ਸਮੇਂ ਤੋਂ ਰਹਿ ਰਹੇ ਹੋ ਇੱਥੇ ਤੁਸੀਂ?
ਇਹ ਤਾਂ ਕਾਫੀ ਸਾਲ ਹੋ ਗਏ ਜੀ, ਪੰਜਾਹ ਸੱਠ ਸਾਲ ਹੋ ਗਏ ਬੈਠੇ ਨੂੰ, ਗਰੀਬਾਂ ਦਾ ਕੋਈ ਹੱਲ ਕਰਨਾ।
ਪੈਂਤੀ ਸਾਲ ਤੋਂ
ਸੱਤਰ ਸਾਲ ਹੋ ਗਏ ਸਾਨੂੰ, ਸੱਤਰ ਸਾਲ,
ਆ ਗਰੀਬਾਂ ਨੂੰ, ਆ ਬੁੜੀਆਂ ਦਾ ਲੰਚ ਪਾ ਦੇਣਾ, ਇਹਨਾਂ ਨੂੰ ਕਿੱਥੇ ਲੈ ਕੇ ਮਰਾਂ ਮੈਂ, ਕਿੱਥੇ ਲੈ ਕੇ ਮਰਾਂ?
ਸੱਤਰ ਸਾਲ ਹੋ ਗਏ ਸਾਨੂੰ, ਸੱਤਰ ਸਾਲ।
ਆ ਨੰਨਾ ਮੁੰਨਾ, ਆ ਬੱਚਿਆਂ ਨੂੰ ਮੈਂ ਕਿੱਥੇ ਲੈ ਕੇ ਜਾ?
ਕੀ ਨਾ ਬੋਲੋ, ਕਿੰਨਾ ਸਮਾਂ ਜਿਹੜਾ ਹੁਣ ਤੁਹਾਨੂੰ ਇੱਥੇ ਲੋਟ ਦਿੱਤੇ ਨੂੰ ਹੋ ਗਿਆ ਪੁਲਿਸ ਵੱਲੋਂ?
ਅਸੀਂ ਪੰਜਾਬ ਦੇ ਆ ਜੀ, ਪੰਜਾਬ ਦੇ, ਅਸੀਂ ਕੋਈ ਬਿਹਾਰ ਚੋਂ ਨਹੀਂ ਗਏ।
ਇਹਨਾਂ ਨੇ ਪੁਲਿਸ ਵਾਲਾ ਸਾਨੂੰ ਲੌਸਮੈਂਟ ਦੋ ਦਿਨਾਂ ਦਾ ਮੌਕਾ ਦਿੱਤਾ ਸੀ, ਦੋ ਦਿਨ ਦੇ ਵਿੱਚ ਜਾ ਕੇ ਚੱਲ ਕੇ ਬੱਚਿਆਂ ਨੂੰ ਕਹਿਣਾ ਕਿ ਜਦੋਂ ਅੰਦਰ ਉਹਦਾ ਲੌਸਮੈਂਟ ਕਰ ਦਿੱਤੇ ਠਾੜ ਠਾੜ।
ਇਹ ਲੋਕੀ ਆ ਨਹੀਂ ਆਏ।
ਕੋਈ ਨਾ ਕੋਈ ਗਰੀਬ ਦਾ ਹੱਲ ਕਰਨਾ, ਗਰੀਬਾਂ ਦਾ ਹੱਲ ਕਰਨਾ।
ਕੱਲ ਦੋ ਵਜੇ ਆ ਗਏ, ਦੋ ਵਜੇ।
ਸਾਲ ਹੋ ਗਿਆ ਸਾਨੂੰ ਉਰੇ ਬੈਠਿਆਂ ਨੂੰ।
ਭਗਵੰਤ ਮਾਨ, ਭਗਵੰਤ ਮਾਨ ਗਰੀਬਾਂ ਦਾ ਹੱਲ ਕਰਕੇ ਕਿਤੇ ਵੀ ਬਿਠਾ ਸਕਦਾ।
ਹੁਣ ਤੁਹਾਨੂੰ ਕਿਤੇ ਹੋਰ ਜਗ੍ਹਾ ਦਿੱਤੀ ਹੈ ਪ੍ਰਸ਼ਾਸਨ ਨੇ ਬੈਠਣ ਨੂੰ?
ਨਹੀਂ, ਕੋਈ ਜਗ੍ਹਾ ਕੋਈ ਹੱਲ ਨਹੀਂ ਕੀਤਾ ਗਰੀਬ ਦਾ,
ਨਹੀਂ ਜੀ, ਨਹੀਂ ਜੀ।
ਬੱਚੇ ਸਾਡੇ ਬੱਚੇ ਕਿੱਥੇ ਲੈ ਕੇ ਜਾਈਏ?
ਕੋਈ ਮਦਦ ਨਹੀਂ ਕੀਤਾ। ਮੈਂ ਬੱਚਿਆਂ ਨੂੰ ਕਿੱਥੇ ਲੈ ਕੇ ਮਰਾਂ? ਦੋ ਟੈਕ ਹੋ ਗਿਆ, ਤੀਜਾ ਟੈਕ ਹੋ ਗਿਆ, ਮੈਂ ਖਤਮ ਹੈ ਕਹਾਣੀ ਮੇਰੀ ਬਸ।
ਆ ਨਿੱਕੇ ਨਿੱਕੇ ਬੱਚੇ ਦੇਖੋ
ਆ
ਆ
ਸਾਡੇ
ਦੇਖੋ ਜੀ, ਆ ਸਾਡੀਆਂ ਕੁੜੀਆਂ,
ਮੈਂ
ਜਿਹੜੇ ਹਾਂਜੀ ਹਾਂਜੀ
ਆ ਕੁੜੀਆਂ, ਆ ਬੱਚੇ ਕਿੱਥੇ ਛੱਡ ਕੇ ਜਾਵਾਂਗੇ ਅਸੀਂ? ਇਹ ਕੰਨਿਆ ਸਕੂਲ ਦਿੱਲੀ ਗੇਟ ਪੜ੍ਹਦੀ ਏ।
ਅੰਕਲ ਜੀ, ਅੱਜ ਕੱਲ ਤਾਂ ਤੁਸੀਂ ਜਵਾਨਾਂ ਜਾਣਦੇ ਹੋ, ਅਸੀਂ ਕਿੱਥੇ ਜਾਈਏ?
ਸਾਨੂੰ ਹੱਲ ਕਰਨੇ ਚਾਹੀਦੇ, ਜਗ੍ਹਾ ਮਿਲਣੀ ਚਾਹੀਦੀ ਗਰੀਬਾਂ ਦਾ,
ਸਾਡਾ
ਗਰੀਬ ਕਾ ਚੋਲਾ
ਸਾਡਾ ਗਰੀਬਾਂ ਦਾ ਹੱਲ ਕਰੋ।
ਅੱਜ ਕੱਲ ਅਸੀਂ ਕਿੱਥੇ ਜਾਈਏ?
ਸਾਡੇ ਕੋਈ ਜਗ੍ਹਾ ਨਹੀਂ ਹੈਗੀ, ਵੋਟਾਂ ਸਾਡੇ ਤਾਂ ਬੱਕਰੀਆਂ ਪਾਈਆਂ ਹੋਈਆਂ ਨੇ।
ਕੁੜੀਆਂ ਪੱਟ ਕੇ ਕਿਹੜੀ ਸੜਕ ਤੇ ਬਈਏ ਜਾ ਕੇ?
ਅੱਜ ਸਾਨੂੰ
ਇਹ ਪੜ੍ਹਦੀਆਂ ਜੀ ਕੰਨਿਆ ਸਕੂਲ ਦੇ ਵਿੱਚ, ਦਿੱਲੀ ਗੇਟ ਜਾਂਦੀਆਂ ਇਹ। ਇਧਰ ਹਰਾਨਾੜ ਦੇ ਗੁਰਦੁਆਰੇ ਕੋਲ ਜਾਂਦੇ, ਉਹਦੇ ਕਿਲੇ ਵਾਲੇ ਚ ਜਾਂਦੇਗੇ ਬੱਚੇ ਜੀ ਸਾਡੇ।
ਦਸ ਪਹਿਲੇ ਤਾਂ ਭਗਵੰਤ ਮਾਨ ਕਹਿੰਦਾ ਤੁਹਾਨੂੰ ਜਗ੍ਹਾ ਵੀ ਲੈ ਕੇ ਦਊਂਗਾ, ਜਗ੍ਹਾ ਵੀ ਲੈ ਕੇ ਦਊਂਗਾ, ਤੁਹਾਨੂੰ ਲਾਈਟਾਂ ਵੀ ਲਵਾ ਕੇ ਦਊਂ, ਤੁਹਾਨੂੰ ਮੀਟਰ ਵੀ ਲਵਾ ਕੇ ਦਊਂ।
ਹੁਣ ਦੱਸੋ ਸਾਨੂੰ ਉੱਥੇ ਕਿੱਥੋਂ ਭਜਾ ਕੇ ਸਾਨੂੰ ਕਿੱਥੇ ਬਿਠਾਉਣਗੇ? ਕਿੱਥੇ ਸਾਡੇ ਬੱਚੇ ਪੜ੍ਹਨੇ ਜਾਣਗੇ? ਦੱਸੋ ਗਰੀਬ ਅਸੀਂ ਕਿੱਥੇ ਜਾ ਕੇ ਬੈਠੀਏ?
ਹੈ ਤੁਹਾਨੂੰ ਕਹਿੰਦਾ
ਬਣੇ ਹੋਏ ਨੇ। ਆਹ ਦੇਖੋ ਸਾਡਾ ਕੀ ਹਾਲ ਹੈ ਬੱਚੇ ਦਾ, ਛੋਟੇ ਛੋਟੇ ਦਾ ਜੀ।
ਜਾਂ ਸਾਨੂੰ ਖਰਚਾ ਦੇ ਦਿਓ,
ਦੇਖੋ, ਆਹ ਦੇਖੋ, ਆਹ ਕਿੱਥੇ ਜਾਈਏ ਅਸੀਂ?
ਜਾਂ ਖਰਚਾ ਦੇ ਦਿਓ।
ਸਰਕਾਰ ਦੱਸੋ, ਇਹ ਪੰਜਾਬ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ? ਅਸੀਂ ਵੋਟਾਂ ਪਾਉਣੇ ਆਂਗੇ। ਅਸੀਂ ਗਰੀਬ ਦਿਸ, ਸਾਨੂੰ ਅੱਜ ਤੋਂ ਪਹਿਲੀ ਵੀਹ ਪੈਂਤੀ ਸਾਲ ਹੋ ਗਏ ਬੈਠਿਆਂ ਨੂੰ। ਕਹਿੰਦੇ ਤੁਹਾਨੂੰ ਜਗ੍ਹਾ ਜ਼ਮੀਨ ਦੇਵਾਂਗੇ, ਸਾਨੂੰ ਅੱਜ ਤੱਕ ਜਗ੍ਹਾ ਜ਼ਮੀਨ ਹੀ ਨਹੀਂ ਦਿੱਤੀ। ਵੋਟਾਂ ਪਾਉਣੇ ਅਸੀਂ ਝਾੜੂ ਵਾਲੇ ਨੂੰ, ਪੰਜਾਬ ਸਰਕਾਰ ਨੂੰ। ਜੇ ਰਾਸ਼ਨ ਲੈਣੇ ਜਾਣੇ, ਦੋ ਬੰਦੇ ਦਾ ਰਾਸ਼ਨ ਕੱਟ ਜਾਂਦਾ ਸਾਡਾ। ਵਿਧਵਾ ਜਨਾਨੀਆਂ ਪੈਨਸ਼ਨਾਂ ਸਾਡੀਆਂ ਅੱਜ ਤੱਕ ਨਹੀਂ ਲੱਗੀਆਂ। ਦੱਸੋ, ਆ ਬੱਚਿਆਂ ਦਾ ਦੇਖੋ ਕੀ ਹਾਲ ਹੈ ਸਾਡੇ।
ਛੋਟੇ ਛੋਟੇ ਬੱਚੇ ਨੇ,
ਆਹ ਦੇਖੋ ਜਵਾਕ ਆ, ਆ ਬੱਚੇ ਛੋਟੇ ਛੋਟੇ ਬੱਚੇ, ਇਹਨਾਂ ਨੂੰ ਅਸੀਂ ਕਿੱਥੇ ਲੈ ਕੇ ਜਾਈਏ ਦੱਸੋ?
ਕਿੱਥੇ ਜਾਈਏ?
ਨਾ ਆਧਾਰ ਕਾਰਡ? ਆਧਾਰ ਕਾਰਡ ਹੈਗਾ ਜੀ, ਉਹਨਾਂ ਦੇ ਬਣੇ ਹੋਏਗੇ।
ਹੈਗੇ ਹੈਗੇ, ਸਾਰਾ ਕੁਝ ਹੈਗਾ।
ਜੇ ਚਾਹੀਦਾ ਮੈਂ ਦਿਖਾ ਦਾਂਗੇ ਜੀ ਤੁਹਾਨੂੰ। ਜੇ ਆਧਾਰ ਕਾਰਡ ਲੈ ਕੇ ਆ ਮੇਰਾ ਲਫਾਫੇ ਚੋਂ।
ਪੰਜਾਬ ਸਰਕਾਰ ਆ ਆ ਹੈਗਾ।
ਮਲੇ ਕੋਲੇ ਦਾ।
ਕਿੱਥੇ ਜਾਈਏ ਦੱਸੋ ਜੀ ਅਸੀਂ? ਸਾਨੂੰ ਗਰੀਬਾਂ ਨੂੰ ਅੱਜ ਹੀ ਆ ਕੇ ਪਰੇਸ਼ਾਨ ਕਰਿਆ। ਪੈਂਤੀ ਸਾਲ ਦੇ ਬੈਠੇ ਅਸੀਂ, ਪੈਂਤੀ ਸਾਲ ਦੇ, ਸਾਨੂੰ ਕੋਈ ਮੋਹਲਤ ਨਹੀਂ ਦਿੱਤੀ, ਮਹੀਨਾ ਨਹੀਂ, ਦਸ ਨਹੀਂ, ਵੀਹ ਨਹੀਂ, ਦਿਨ ਨਹੀਂ ਕਹਤੇ ਇਹਨਾਂ ਨੇ। ਉਹ ਮੈਂ ਉੱਠ ਜਾ। ਆਹ ਦੇਖੋ ਜੀ, ਸਾਡੇ ਨਾਲ ਰੋਟੀਆਂ ਵੀ ਬਣੀਆਂ ਬਣਾਈਆਂ ਸੱਟਦੀਆਂ ਚੁੱਲ੍ਹਿਆਂ ਦੇ ਵਿੱਚ, ਤੁਹਾਨੂੰ ਦਿਖਾ ਦਈਏ। ਦੇਖੋ ਕੀ ਹਾਲ ਹੈ। ਸਾਡਾ ਪੱਕਾ ਨਹੀਂ ਕਰਿਆ, ਕੁਛ ਨਹੀਂ ਸਾਡਾ, ਡੰਡੇ ਕੱਢ ਕੇ ਬੈਠੇ ਆ ਵਿਚਾਰੇ ਸਾਡੇ। ਆਹ ਦੇਖੋ ਸਾਡਾ ਕੀ ਹਾਲ ਕਰਿਆ ਦਾ।
ਇੱਕ ਮਿੰਟ, ਇੱਕ ਮਿੰਟ, ਤੂੰ ਬਾਅਦ ਚ ਬਾਅਦ ਚ ਬੋਲੀ ਤੂੰ।
ਬਾਬੂ ਜੀ, ਦੇਖੋ ਅਸੀਂ ਕਿੱਥੇ ਜਾਈਏ, ਤੁਸੀਂ ਐਂ ਤਾਂ ਦੱਸੋ। ਅਸੀਂ ਸਾਨੂੰ ਗਰੀਬਾਂ ਨੂੰ ਜਗ੍ਹਾ ਜ਼ਮੀਨ ਤਾਂ ਦਵੇ, ਅਸੀਂ ਬੈਠੀਏ।
ਪਹਿਲਾਂ ਤੁਹਾਨੂੰ ਕਿਆ ਬਿਠਾਇਆ ਇੱਥੋਂ ਇਹਨਾਂ ਨੇ?
ਬਾਬੂ, ਇਹ ਸਾਨੂੰ ਕੋਈ ਥਾਣੇ ਨਹੀਂ ਆਏ ਉਰੇ।
ਕਿੰਨੇ ਦਿਨ ਪਹਿਲਾਂ ਤੁਹਾਨੂੰ ਦੱਸਿਆ ਗਿਆ?
ਅਸੀਂ ਪੈਂਤੀ ਸਾਲ ਦੇ ਬੈਠੇ ਹਾਂ ਉਰੇ ਜੀ।
ਕਿੰਨੇ ਦਿਨ ਪਹਿਲਾਂ ਦੱਸਿਆ ਜੀ?
ਨਾ ਜੀ ਬਾਬੂ, ਸਾਨੂੰ ਤਾਂ ਅੱਜ ਹੀ ਆਏ ਗਏ। ਕੱਲ ਦੋ ਵਜੇ ਆਏ ਸੀ, ਕੱਲ ਦੋ ਵਜੇ ਦੋ ਕੁ ਬੰਦੇ ਆਏ ਸਾਨੂੰ ਦੱਸ ਕੇ, ਕੋਈ ਪੁਲਿਸ ਨਹੀਂ ਆਈ, ਕੋਈ ਕੁਛ ਨਹੀਂ ਆਇਆ ਸਾਡੇ ਕੋਲ।
ਕਿੰਨੇ ਪਰਿਵਾਰ ਰਹਿੰਦੇ ਨੇ ਇੱਥੇ? ਕਿੰਨਾ ਚਿਰ ਤੋਂ?
ਪਰਿਵਾਰ ਜੀ ਅਸੀਂ ਪੈਂਤੀ ਸਾਲ ਦੇ ਆਂਗੇ ਉਰੇ ਰਹਿੰਦੇ।
ਕਿੰਨੇ ਜਾਣੇ, ਕਿੰਨੇ ਘਰ ਰਹਿੰਦੇ ਨੇ ਇੱਥੇ?
ਅੰਨਾਂ ਨਾਲ ਅਣਗਿਣਤੇ, ਸਾਨੂੰ ਪਤਾ ਨਹੀਂ ਜੀ, ਇਹ ਤਾਂ ਅਨਪੜ੍ਹ ਹੈਗੇ ਹੈਗੇ।
ਹੂੰ
ਸਾਡੇ ਬੱਚੇ ਸਕੂਲਾਂ 'ਚ ਵੀ ਜਾਂਦੇ ਗੇ, ਕੰਨਿਆ ਸਕੂਲ 'ਚ ਸਾਡੀਆਂ ਕੁੜੀਆਂ ਲੱਗੀਆਂ ਦੀਆਂ ਜੀ।
ਹੂੰ ਅੱਛਾ।
ਉਰੇ ਹਰੇ ਨਾੜ ਦੇ ਗੁਰਦੁਆਰੇ 'ਚ ਛੋਟੇ ਛੋਟੇ ਬੱਚੇ ਜਾਂਦੇ, ਆਂਗਣਵਾੜੀ 'ਚ ਜਾਂਦੇ ਨੇ, ਕਿਲੇ ਵਾਲੇ ਸਕੂਲ 'ਚ ਜਾਂਦੇ ਗੇ ਬੱਚੇ। ਜੇ ਨਹੀਂ ਜੀ, ਸਾਡਾ ਆਧਾਰ ਕਾਰਡ, ਵੋਟ ਕਾਰਡ ਸਾਰਾ ਕੁਝ ਉਰੇ ਦਾ ਬਣਿਆ ਦਾ।
ਤੁਹਾਨੂੰ ਕੀ ਕਹਤੇ, ਕਿੱਥੇ ਜਾਓ ਇੱਥੋਂ? ਕੋਈ ਦੱਸੇ ਜਗ੍ਹਾ ਹੋਰ?
ਸਾਨੂੰ ਕੋਈ ਦੱਸਿਆ ਨਹੀਂ ਜੀ ਜਗ੍ਹਾ ਦਾ। ਹੁਣ ਅਸੀਂ ਦੱਸੋ ਕਿੱਥੇ ਜਾਈਏ ਬੱਚੇ ਲੈ ਕੇ?
ਓਏ ਹੱਲ ਕਰਨ ਗਰੀਬਾਂ ਦਾ ਵਿਚਾਰਾ ਲੋਕਾਂ ਇੰਨਾ
ਸਾਡਾ ਹੱਲ ਕਰਨੇ ਤਾਂ ਸਾਡੇ ਤਾਂ ਮਸ਼ੀਨਾਂ ਵਿੱਚ ਸਾਡੇ ਪੈਟਰੋਲ ਛੱਡ ਕੇ ਅੱਗ ਲਾ ਦੇਣ ਜੀ,
ਦੋ ਦਿਨ ਦਾ ਤਿੰਨ ਦਿਨ ਦਾ ਮੌਕਾ ਦਿੰਦੇ ਨੇ।
ਸਾਨੂੰ ਅੱਗ ਲਾ ਦੇਣਾ।
ਹੋਰ ਸਾਨੂੰ ਮੌਕਾ ਮਿਲਦਾ, ਮੌਕੇ ਨਾਲ ਹੀ ਅਸੀਂ ਪੱਟ ਲੈਂਦੇ, ਹੁਣ ਖੜੇ ਪੈਰ ਕਿੱਥੋਂ ਜਾਈਏ?
ਅੱਜ ਹੀ ਦਰਵਾਜ਼ਾ ਜੀ ਸਾਨੂੰ, ਅੱਜ ਹੀ ਪਰੇਸ਼ਾਨ ਕਰਨਾ ਜੀ ਇਹਨਾਂ ਨੇ ਸਾਨੂੰ।
ਚੱਲ ਰਿਹਾ ਵੀ ਗਰੀਬਾਂ ਤੋਂ ਲਈਆਂ ਨੇ।
ਦੇਖੋ ਅਸੀਂ ਕਿੱਥੇ ਜਾਈਏ,
ਲੈ ਕੇ ਜਾਊਗਾ ਸਰਕਾਰ, ਕੁਛ ਤਾਂ ਕੁਛ ਹੱਲ ਕਰੇ ਗਰੀਬ ਦੀ।
ਕਿੱਥੇ ਜਾਈਏ ਜੀ, ਦੱਸ ਦੋ ਸਾਨੂੰ, ਕਿੱਥੇ ਤੋਂ ਦੱਸੋ।
ਨਰਾ ਜਾ ਕੇ ਇੱਥੇ ਸਾਰੀ
ਭੈਣ ਚੋਦ ਪਾਣ ਹਟੀ ਜਾਂਦੀ ਤੋਂ ਆ ਅੰਬ ਜੋ
ਕਿਸੇ
ਅਸੀਂ ਗਰੀਬ
ਪਾਣ ਹਟੀ
ਗਰੀਬ ਦਾ,
ਕਿੱਥੇ ਜਾਈਏ?
ਜਾਂਦੀ ਆ ਪਾਣ।
ਕਿਸੇ ਅਮੀਰ ਦਾ, ਕਿਸੇ ਦਾ ਹੱਲ ਕਰਨਾ ਗਰੀਬ ਦਾ। ਕਹਾ ਜਾਣ ਗਰੀਬ ਭੁੱਖੇ ਨੰਗੇ ਮਰਦੇ ਨੇ, ਰੋਟੀਆਂ ਹੈਗੇ ਨੇ ਮੰਗ ਕੇ ਖਾਂਦੇ ਨੇ। ਆਹ ਦੇਖ ਕਿੱਥੇ ਬੱਚਾ ਕਿੱਥੋਂ ਸੁੱਤਾ।
ਦਿਹਾੜੀਆਂ ਦੇ ਅੱਜ ਸਾਡੇ ਮਰਗਤ ਹੋ ਗਈ ਜੀ, ਕੱਲ ਦੀ ਸਾਡਾ ਬੁੜਾ ਮਰ ਗਿਆ।
ਇਹਨਾਂ ਨੂੰ ਕਿੱਥੇ ਲੈ ਕੇ ਬੱਚਿਆਂ ਨੂੰ, ਆ ਜੋਕਾਂ ਨੂੰ, ਛੋਟੇ ਛੋਟੇ ਨੂੰ ਕੋਈ ਹੱਲ ਕਰਨ ਗਰੀਬਾਂ ਦਾ।
ਕਿੱਥੇ ਜਾਈਏ ਅਸੀਂ?
ਉੱਥੇ ਮਾਰਨ ਮਾਰਨ ਗਰੀਬਾਂ ਨੂੰ।
ਕੀ ਆ ਸਾਡੇ ਇੱਕ ਭਾਂਜੇ ਦਾ ਬੱਚਾ ਦੇਖੋ।
ਹਾਂ, ਉਹ ਤਾਂ ਵੋਟਾਂ ਵਾਰੀ ਕਹਿੰਦੇ ਨੇ ਹੱਥ ਬੰਨ ਕੇ ਸਾਨੂੰ ਵੋਟ ਪਾ ਦਿਓ, ਵੋਟ ਪਾ ਦਿਓ
ਕਿ ਪਹਿਲਾਂ ਜਗ੍ਹਾ ਦੇ ਦੋ, ਬਾਅਦ ਚ
ਓਏ
ਗਰੀਬਾਂ ਨੂੰ।
ਦੇਖਾਂਗੇ ਇਹਨਾਂ ਨੂੰ।
ਲੈ ਆ ਬੈਠਣ ਗਰੀਬਾਂ ਦਾ ਹੱਲ।
ਅੱਜ
ਮੈਂ ਕਹਿੰਦੀ ਆ ਗਰੀਬ ਦੀ ਮਦਦ ਕਰਨ।
ਆ ਦੇਖੋ, ਆ ਸਾਡੇ ਆਟੇ ਵੀ ਤੜਕੇ ਦੇ ਖਾਲੀ ਪਾ ਗਏ।
ਤਿੰਨ ਨਾ ਸਾਲ ਦੇ ਬੈਠੇ ਦੇ ਨੇ ਭੁੱਖੇ ਨੰਗੇ। ਦੇ ਦੇ ਬਾਬਾ ਰੋਟੀ, ਦੇ ਦੇ ਬਾਬਾ ਰੋਟੀ।
ਅਸੀਂ ਜਾਈਏ ਕਿੱਥੇ ਦੱਸੋ? ਅੱਜ ਤਾਂ
ਐਸਾ ਕਰਕੇ ਖਾਣਾ ਨਹੀਂ ਖਾਂਦਾ, ਖਾਣਾ ਮੰਗ ਕੇ ਖਾਂਦਾ ਹੈ। ਗਰੀਬ ਦਾ ਹੱਲ ਕਰਨ। ਇੰਨਾ ਸਾਲ ਦੇ ਆ ਬੱਚੇ ਨੂੰ ਲੈ ਕੇ ਮੈਂ ਕਿੱਥੇ ਮਰਾਂ?
ਸਾਨੂੰ ਬਾਦਲ ਚਾਹੀਦਾ ਜੀ, ਬਾਦਲ ਸਾਨੂੰ ਤੀਹ
ਆ ਬੱਚਾ ਕਿੱਥੇ ਲੈ ਕੇ ਜਾਵਾਂ? ਬੋਲੋ, ਇਹ ਸਰਕਾਰ ਹੈ ਕਿ ਕਿਸੇ ਗਰੀਬ ਦਾ ਹੱਲ ਕਰਨ, ਗਰੀਬ ਦਾ ਹੱਲ ਕਰਨ।
ਹਾਂ,
ਇੰਨਾ ਸਾਲ ਦੇ ਬੈਠੇ ਦੇ ਨੇ ਵਿਚਾਰੇ, ਨਾ ਰੋਟੀ ਮੰਗ ਕੇ ਖਾਂਦੇ ਨੇ।
ਉਹ ਸਾਨੂੰ ਤੀਹ ਕਿੱਲੋ ਕਣਕ ਦੇਊਗਾ
ਗਰੀਬ ਦੀ ਮਦਦ ਕਰਨ ਗਰੀਬ ਦੀ। ਕਿੰਨੇ ਸਾਲ ਕਿੱਥੇ ਕਿੱਥੇ ਜਾ ਕੇ ਫਿਰਨਗੇ ਲੋਕ ਜੋਕ?
ਜਾਣਗੇ ਵਿਚਾਰੇ।
ਨਿੱਕੇ ਨਿੱਕੇ ਬੱਚੇ ਸਾਡੇ ਗਰੀਬਾਂ ਦੇ ਬੱਚਿਆਂ ਦਾ ਹੱਲ ਕਰਨਾ ਚਾਹੀਦਾ, ਇਕੱਠੇ ਹੋ ਕੇ ਮਰਨ।
ਉੱਠੋ ਜੀ, ਕਾਲਾ ਪੀਲੀਆ ਮੈਨੂੰ।
ਹਾਂ, ਦਵਾਈਆਂ।
ਆਹ ਦੇਖੋ ਮੇਰੀ ਬਿਮਾਰੀਆਂ, ਮੈਨੂੰ ਵਿਧਵਾ ਜਨਾਨੀਆਂ ਜੀ।
ਹਾਂ, ਦਵਾਈਆਂ।
ਆਹ ਦੇਖੋ ਮੈਂ ਕਿੱਥੇ ਅਸੀਂ ਜਾਈਏ ਜੀ, ਆ ਕਿੱਥੇ ਜਾਈਏ ਜੀ?
ਸਾਨੂੰ ਸ਼ੂਗਰ ਦੀ ਬਿਮਾਰੀ ਆ, ਦੱਸ ਇਹ ਬੱਚੇ ਕਿੱਥੇ ਦਵਾਈਆਂ ਲੈ ਲੈ ਕੇ ਮਰਦੀਆਂ ਨੇ ਗੀਆਂ।
ਆ ਕਾਲੇ ਪੀਲੇ ਦੀਆਂ ਦਵਾਈਆਂ ਜੀ, ਅਸੀਂ ਕਿੱਥੇ ਜਾਈਏ? ਆ ਸਾਡੇ ਐਟਰੋਸੀਨਾ ਕਰੀਆਂ ਨੇ ਸਾਡੇ ਨਾ ਇਲਾਜ, ਸਾਨੂੰ ਹਸਪਤਾਲ ਚੋਂ ਮੋੜ ਦਿੰਦੇਗੇ।
ਮਾੜੇ ਮੋਟੇ ਮਾਸਟਰ ਵਰਗੇ ਵਿਚਾਰੇ ਜਿਹੜੇ ਦੇ ਕੇ ਜਾਂਦੇ ਨੇ ਗਰੀਬ, ਅਸੀਂ ਉਹਨਾਂ ਦਾ ਹੋਕਾ ਸਾਨੂੰ
सरकारी भी, भी देखते नहीं। ਹਾਂ, ਦੱਸੋ।
ਆ ਫਿੱਟੇ ਸੀ ਸਾਡੇ ਪੱਕੇ।
ਉਹ ਕਰਦੇ।
ਜੇ ਥੋੜਾ ਜਿਹਾ ਗਰੀਬ ਦੀ ਕੋਈ ਮਦਦ ਕਰੇ।
ਆ ਆ ਦੇਖੋ ਜੀ, ਆਧਾਰ ਕਾਰਡ ਮਰੇਲਕੋਟਲੇ ਦੇ ਬਣੇ ਹੋਏਗੇ ਸਾਡੇ ਜੀ। ਅਸੀਂ ਦੱਸੋ ਕਿੱਥੋਂ ਜਾਈਏ?
ਦੋ ਮਿੰਟ ਦੋ ਮਿੰਟ ਥੱਲੇ ਬੈਠਾ ਮੈਂ ਨਾਲ ਦਾ ਵੀ ਹਾਂ।
ਆ ਦੇਖੋ, ਆਧਾਰ ਕਾਰਡ ਸਾਡੇ ਮਰੇਲਕੋਟਲੇ ਦੇ ਬਣੇ ਦੇਗੇ ਜੀ।
ਹੈ ਮਾਈ।
ਅਸੀਂ ਗਰੀਬ ਕਿੱਥੇ ਜਾਈਏ? ਬੜੀ ਸਾਨੂੰ ਦੱਸੋ ਤਾਂ ਸੁਵਿਧਾ ਦਾ ਦੋ ਸਾਨੂੰ ਰਹਿਣ ਦੀ ਕੋਈ।
ਮਰ ਜਵੇ ਕਿਤੇ ਇਹਦਾ ਪੁੱਤ ਕਿਤੇ।
ਕਿੱਥੇ ਜਾਈਏ ਅਸੀਂ? ਝੁੱਗੀਆਂ ਲੈ ਕੇ ਆਪਣੇ ਬੱਚੇ ਲੈ ਕੇ, ਦੱਸੋ।
ਗਰੀਬ ਦੀ ਕੋਈ ਤਾਂ ਕੋਈ ਮਦਦ ਕਰਕੇ ਠਾਣ ਮਾੜਾ ਮੋਟਾ ਕੋਈ ਹੱਲ ਕਰਨਾ ਵੀ ਲੈ ਅਸੀਂ ਜਗ੍ਹਾ ਤਾਂ ਕਿੱਥੇ ਟਿਕਾਣੇ ਤੇ ਲੈ ਕੇ ਬਿਠਾਈਏ। ਕਿੱਥੇ ਤੇਰੇ ਝੁੱਗੀਆਂ ਲੈ ਕੇ ਬੱਚੇ ਮਰਨਗੇ?
ਕਿੱਥੇ ਜਾਣਗੇ ਵਿਚਾਰੇ ਇਹ?
ਕਿੱਥੇ ਲੈਣਗੇ ਝੁੱਗੀਆਂ?
ਵੋਟਾਂ ਵੀ ਗਰੀਬਾਂ ਤੋਂ ਲੈਂਦੇ ਨੇ।
ਜੇ ਸਰਕਾਰ ਬਣੀ ਹੈ ਤਾਂ ਗਰੀਬਾਂ ਦਾ ਸਿਰ ਤੇ ਬਣੀ ਹੈ।
ਆ ਸਾਰੇ ਆਧਾਰ ਕਾਰਡ ਉਹਨਾਂ ਦੇ ਬਣੇ ਦੇਗੇ ਜੀ ਮਰੇਲਕੋਟਲੇ ਜ਼ਿਲ੍ਹੇ ਦੇ।
ਸਰਕਾਰ ਬਣੀ ਹੈ, ਗਰੀਬਾਂ ਦਾ ਸਿਰ ਤੇ ਬਣੀ ਹੈ। ਜਿਹੜਾ ਭਗਵੰਤ ਮਾਨ ਹੈ ਨਾ ਪੰਜਾਬ ਦੇ ਵਿੱਚ ਆਵੇ, ਗਰੀਬਾਂ ਦਾ ਹੱਲ ਕਰਕੇ ਜਾਵੇ।
ਅਸੀਂ ਕਿੱਥੇ ਜਾਈਏ ਦੱਸੋ?
ਕੋਲ ਕੀ ਵਰਕ ਸੀ?
ਇਹ ਸਾਨੂੰ ਅਹ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਡਿਊਟੀ ਮੈਜਿਸਟ੍ਰੇਟ ਲਗਾਇਆ ਗਿਆ ਮੈਨੂੰ, ਤੇ ਇਹ ਸਾਨੂੰ ਹੈ ਵੀ ਇਹ ਜਗ੍ਹਾ ਜਿਹੜੀ ਪੰਜਾਬ ਸਰਕਾਰ ਦੀ ਮਾਲਕੀਅਤ ਹੈ, ਠੀਕ ਹੈ, ਤੇ ਇਹਨੂੰ ਖਾਲੀ ਕਰਾ ਕੇ ਅਸੀਂ ਸੰਬੰਧਿਤ ਮਹਿਕਮੇ ਨੂੰ ਜਿਹੜਾ ਇਹ ਇਹਦੀ ਅਹ, ਇਹਦੀ ਸਪੁਰਦਗੀ ਦੇਣੀ।
ਕਿਹੜੇ ਮਹਿਕਮੇ ਦੇ? ਬੀਐਡ ਕਾਲਜ ਦੀ ਜਾਂ ਸਰਕਾਰ?
ਸਰਕਾਰ ਦੀ ਹੈ ਜੀ, ਕੁਝ ਸਰਕਾਰ ਦਾ ਪੋਰਸ਼ਨ ਹੈ, ਕੁਝ ਐਜੂਕੇਸ਼ਨ ਡਿਪਾਰਟਮੈਂਟ ਦਾ।
ਸਰ, ਇਹਨਾਂ ਦੇ ਕਹਿਣਾ ਵੀ ਸਾਡੇ ਆਧਾਰ ਕਾਰਡ, ਵੋਟਰ ਕਾਰਡ ਬਕਾਇਦਾ ਬਣੇ ਹੋਏ ਨੇ, ਸਾਡੇ ਇੱਥੇ ਝੁੱਗੀਆਂ ਦੇ ਉੱਤੇ ਵਾਰਡ ਨੰਬਰ ਵੀ ਲਿਖੇ ਗਿਆ ਨੰਬਰ। ਤਾਂ ਇਹ ਮਤਲਬ ਜਿਹੜੇ ਵਾਰਡ ਨੰਬਰ ਜਾਂ ਵੋਟਰ ਕਾਰਡ ਬਣੇ ਨੇ ਇਹਨਾਂ ਦੇ, ਤਾਂ ਉਹ ਕੀ ਜਿਨ੍ਹਾਂ ਨੇ ਤਸਦੀਕ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ?
ਇਹਦੇ ਬਾਰੇ ਨਹੀਂ ਜੀ ਮੈਂ ਕੋਈ ਗੱਲ ਕਮੈਂਟ ਕਰ ਸਕਦਾ। ਸਾਨੂੰ ਆਰਡਰ ਹੋਏ ਨੇ ਜਗ੍ਹਾ ਖਾਲੀ ਕਰਾਉਣ ਦੇ, ਤੇ ਜਗ੍ਹਾ ਅਸੀਂ ਸ਼ਾਮ ਤੱਕ ਖਾਲੀ ਕਰਵਾ ਕੇ ਰਿਪੋਰਟ ਦੇ ਦਿਆਂਗੇ ਜੀ ਡਿਪਟੀ ਕਮਿਸ਼ਨਰ ਸਾਹਿਬ।
ਬਦਲਵਾਂ ਪ੍ਰਬੰਧ ਤਾਂ ਨਹੀਂ ਕਰਿਆ?
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ।
ਸਰ, ਇਹਨਾਂ ਦਾ ਇਹ ਵੀ ਇਲਜ਼ਾਮ ਆ ਵੀ ਸਾਨੂੰ ਕੱਲ ਹੀ ਦੱਸਿਆ ਗਿਆ, ਸਾਨੂੰ ਦੋ ਚਾਰ ਦਿਨ ਪਹਿਲਾਂ ਨੋਟਿਸ ਦਿੱਤਾ ਗਿਆ।
ਨਹੀਂ ਜੀ, ਉਹ ਬਲੈਕ ਬੋਰਡ ਲੱਗੇ ਹੋਏ ਨੇ ਜੀ ਦਸ ਦਿਨ ਪਹਿਲਾਂ ਦੇ, ਤੁਸੀਂ ਪੜ੍ਹ ਚੈੱਕ ਕਰ ਸਕਦੇ ਹੋ। ਅਨਾਉਂਸਮੈਂਟ ਅਸੀਂ ਕੱਲ੍ਹ ਵੀ ਕਰਵਾਈ ਹੈ, ਉਦੋਂ ਪਹਿਲਾਂ ਵੀ ਅਨਾਉਂਸਮੈਂਟ ਕਰਵਾਈ ਹੈ। ਬੋਰਡ ਆਲਰੇਡੀ ਲਗਵਾ ਤੇ ਪੰਦਰਾਂ ਦਿਨ ਪਹਿਲਾਂ।
ਬਲੈਕ ਬੋਰਡ ਤਾਂ ਜੀ ਪਹਿਲਾਂ ਵੀ ਪੰਜ ਸੱਤ ਸੱਤ ਸਾਲ ਪਹਿਲਾਂ ਵੀ ਲੱਗੇ ਸੀਗੇ, ਇੱਥੇ ਦੀਵਾਰ ਵੀ ਹੋਈ ਸੀਗੀ ਬਕਾਇਦਾ।
ਨਹੀਂ ਜੀ ਨਹੀਂ, ਮੈਂ ਦੋ ਹਜ਼ਾਰ ਇੱਕੀ ਤੋਂ ਇੱਥੇ ਹਾਂ ਜੀ। ਇਹ ਤਾਂ ਜਿਹੜੀਆਂ ਨੇ ਪਹਿਲਾਂ ਇੱਕ ਦੋ ਕੀ ਸੀ, ਇਹ ਪਿਛਲੇ ਦੋ ਸਾਲਾਂ 'ਚ ਹੀ ਜ਼ਿਆਦਾ ਆਈਆਂ ਨੇ ਇਸ ਦੀ ਜਗ੍ਹਾ।
ਨਹੀਂ, ਜਦੋਂ ਰਜ਼ੀਆ ਮੈਡਮ ਸੁਲਤਾਨਾ ਮੈਮ ਮੰਤਰੀ ਤੇ ਦੋ ਹਜ਼ਾਰ ਦੋ ਦੇ ਵਿੱਚ, ਉਦੋਂ ਦੀਵਾਰ ਬਕਾਇਦਾ ਹੋਈ ਸੀ ਤੇ ਚਾਰ ਦੀਵਾਰੀ ਹੋਈ ਸੀ।
ਨਹੀਂ, ਉਦੋਂ ਉਦੋਂ ਪਹਿਲਾਂ ਦੀ ਨਹੀਂ ਮੈਂ ਗੱਲ ਕਰ ਸਕਦਾ। ਹਾਂ, ਇਹ ਥੋੜ੍ਹੇ ਜਿਹੇ ਸਮੇਂ 'ਚ ਹੀ ਆਈਆਂ ਨੇ ਝੁੱਗੀਆਂ, ਇਹ ਅਸੀਂ ਹਟਵਾ ਦਿਆਂਗੇ ਜੀ, ਆਰਾਮ ਨਾਲ ਚੱਲ ਰਿਹਾ ਪ੍ਰੋਸੈਸ ਸਾਡਾ, ਕੰਪਲੀਟ ਕਰ ਦਿਆਂਗੇ।
ਕੀ ਇੱਥੋਂ ਉਠਾ ਕੇ ਇਹਨਾਂ ਨੂੰ ਕਿਤੇ ਹੋਰ ਜਗ੍ਹਾ ਦਿੱਤੀ?